ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਮਾਝ ਮਹੱਲਾ ਪੰਜਵਾ। ਕੀਨੀ ਦਇਆ ਗੋਪਾਲ ਗੁਸਾਈ, ਗੁਰ ਕੇ ਚਰਨ ਵਸੇ ਮਨ ਮਾਹੀ। ਅੰਗੀਕਾਰ ਕੀਆ ਤਿਨ ਕਰਤੈ, ਦੁਖ ਕਾ ਡੇਰਾ ਢਾਹਿਆ ਜੀਉ। ਮਨ ਤਨ ਵਸਿਆ ਸੱਚਾ ਸੋਈ, ਬਿਖੜਾ ਥਾਨ ਨਾ ਦਿਸੈ ਕੋਈ। ਦੂਤ ਦੁਸ਼ਮਣ ਸਭ ਸੱਜਣ ਹੋਏ, ਏਕੋ ਸੁਆਮੀ ਆਹਿਆ ਜੀਉ। ਜੋ ਕਿਛ ਕਰੇ ਸੋ ਆਪੇ ਆਪੈ, ਬੁੱਧ ਸਿਆਣਪ ਕਿਛੂ ਨਾ ਜਾਪੈ। ਆਪਣਿਆ ਸੰਤਾ ਨੋ ਆਪ ਸਹਾਈ, ਪ੍ਰਭ ਭਰਮ ਭੁਲਾਵਾ ਲਾਹਿਆ ਜੀਉ। ਚਰਨ ਕਮਲ ਜਨ ਕਾ ਆਧਾਰੋ, ਆਠ ਪਹਿਰ RAM ਨਾਮ ਵਾਪਾਰੋ। ਸਹਿਜ ਆਨੰਦ ਗਾਵਹਿ ਗੁਣ ਗੋਵਿੰਦ, ਪ੍ਰਭ ਨਾਨਕ ਸਰਬ ਸਮਾਹਿਆ ਜੀਉ। ਮਾਝ ਮਹੱਲਾ ਪੰਜਵਾ। ਸੋ ਸੱਚ ਮੰਦਰ ਜਿਤ ਸੱਚ ਧਿਆਈਐ, ਸੋ ਰਿਦਾ ਸੁਹੇਲਾ ਜਿਤ ਹਰ ਗੁਣ ਗਾਈਐ। ਸੋ ਸਾ ਧਰਤ ਸੁਹਾਵੀ ਜਿਤ ਵਸਹਿ ਹਰ ਜਨ, ਸੱਚੇ ਨਾਮ ਵਿਟਹੁ ਕੁਰਬਾਨੋ ਜੀਉ। ਸੱਚ ਵਡਾਈ ਕੀਮ ਨਾ ਪਾਈ, ਕੁਦਰਤ ਕਰਮ ਨਾ ਕਹਿਣਾ ਜਾਈ। ਧਿਆਏ ਧਿਆਏ ਜੀਵਹਿ ਜਨ ਤੇਰੇ, ਸੱਚ ਸ਼ਬਦ ਮਨ ਮਾਨੋ ਜੀਉ। ਸੱਚ ਸਾਲਾਹਣ ਵਡਭਾਗੀ ਪਾਈਐ, ਗੁਰ ਪ੍ਰਸਾਦੀ ਹਰ ਗੁਣ ਗਾਈਐ। ਰੰਗ ਰਤੇ ਤੇਰੈ ਤੁਧ ਭਾਵਹਿ, ਰੰਗ ਰਤੇ ਤੇਰੈ ਤੁਧ ਭਾਵਹਿ, ਸਚ ਨਾਮ ਨੀਸਾਣੋ ਜੀਉ। ਸੱਚੇ ਅੰਤ ਨਾ ਜਾਣੈ ਕੋਈ, ਥਾਨ ਥਨੰਤਰ ਸੱਚਾ ਸੋਈ। ਨਾਨਕ ਸੱਚ ਧਿਆਈਐ ਸਦ ਹੀ, ਅੰਤਰ ਜਾਮੀ ਜਾਣੋ ਜੀਉ। ਮਾਝ
ਥਾਨ ਥਨੰਤਰ। ਥਨੰਤਰ ਪਾਠ ਤਕਰੀਬਨ ਮੁੱਖ ਰੂਪ ਵਿੱਚ ਦੋ ਤਰ੍ਹਾਂ ਨਾਲ ਆਉਂਦਾ ਹੈ। ਇੱਕ ਥਾਂ ਤੇ ਥੱਥਾ ਮੁਕਤਾ ਤੇ ਕਈਆਂ ਥਾਵਾਂ ਤੇ ਥੱਥੇ ਨੂੰ ਕੰਨਾ ਵੀ ਆਵੇਗਾ। ਜਿੱਥੇ ਕੰਨਾ ਹੋਵੇਗਾ ਉੱਥੇ ਪਾਠ ਹੋਵੇਗਾ ਥਾਨੰਤਰ। ਇੱਥੇ ਕੰਨਾ ਨਹੀਂ, ਹੋਰ ਵੀ ਕਈਆਂ ਜਗ੍ਹਾ ਤੇ ਇਹ ਪਾਠ ਇਸੇ ਰੂਪ ਵਿੱਚ ਆਉਣਾ ਹੈ। ਜਿੱਥੇ ਕੰਨਾ ਹੈ ਉੱਥੇ ਥਾਨੰਤਰ, ਜਿੱਥੇ ਕੰਨਾ ਨਹੀਂ ਹੈ ਉੱਥੇ ਹੈ ਥਨੰਤਰ। ਥਨੰਤਰ ਦਾ ਥਾਨੰਤਰ, ਇਹਦਾ ਭਾਵ ਹੈ ਥਾਨ ਅੰਦਰ ਰਹਿਣ ਵਾਲੇ ਜਿਹੜੇ ਨੇ।
ਮਹੱਲਾ
ਥਾਨ ਥਨੰਤਰ ਸੱਚਾ ਸੋਈ, ਨਾਨਕ ਸੱਚ ਧਿਆਈਐ ਸਾਧ ਹੀ, ਅੰਤਰਜਾਮੀ ਜਾਣੋ ਜੀਉ।
ਮਾਝ ਮਹੱਲਾ ਪੰਜਵਾ। ਰੈਣ ਸੁਹਾਵੜੀ ਦਿਨਸ ਸੁਹੇਲਾ, ਜਪ ਅੰਮ੍ਰਿਤ ਨਾਮ ਸੰਤ ਸੰਗ ਮੇਲਾ। ਘੜੀ ਮੂਰਤ ਸਿਮਰਤ ਪਲ ਵੰਜੈ ਹੈ, ਜੀਵਨ ਸਫਲ ਤਿਥਾਈ ਜੀਉ।
ਧਿਆਨ ਰੱਖਣਾ, ඤਈਆਂ ਲੱਗਾ, ਚੱਚਾ ਛੱਛਾ ਜੱਜਾ ਝੱਝਾ ඤਈਆਂ।
ਘੜੀ ਮੂਰਤ ਸਿਮਰਤ ਪਲ ਵੰਝੈ, ਜੀਵਨ ਸਫਲ ਤਿਥਾਈ ਜੀਉ। ਨੰਨ੍ਹਾ ਕਈ ਵਾਰੀ ਇਥੇ ਵੰਝੈ ਕਹਿ ਜਾਂਦੇ ਪਾਠੀ ਸਿੰਘ, ਵੰਝੈ ਕਹਿਣਾ, ਨੰਨ੍ਹਾ ਉਚਾਰਨ ਕਰਨਾ, ਜਿਵੇਂ ਪਾਠੀ ਸਿੰਘ ਨੇ ਕੀਤਾ।
ਘੜੀ ਮੂਰਤ ਸਿਮਰਤ ਪਲ ਵੰਜਹਿ, ਜੀਵਨ ਸਫਲ ਤਿਥਾਈ ਜੀਉ। ਸਿਮਰਤ ਨਾਮ ਦੋਖ ਸਭ ਲਾਥੇ, ਅੰਤਰ ਬਾਹਰ ਹਰ ਪ੍ਰਭ ਸਾਥੇ। ਭੈ ਭਉ ਭਰਮ ਖੋਇਆ ਗੁਰ ਪੂਰੈ, ਦੇਖਾ ਸਭਨੀ ਜਾਈ ਜੀਉ। ਪ੍ਰਭ ਸਮਰੱਥ ਵੱਡ ਊਚ ਅਪਾਰਾ, ਨਉ ਨਿਧ ਨਾਮ ਭਰੇ ਭੰਡਾਰਾ। ਆਦਿ ਅੰਤ ਮੱਧ ਪ੍ਰਭ ਸੋਈ, ਦੂਜਾ ਲਵੈ ਨਾ ਲਾਈ ਜੀਉ। ਕਰ ਕਿਰਪਾ ਮੇਰੇ ਦੀਨ ਦਇਆਲਾ, ਜਾਚਿਕ ਜਾਚੈ ਸਾਦਰ ਵਾਲਾ। ਦੇਹ ਦਾਨ ਨਾਨਕ ਜਨ ਮੰਗੈ, ਸਦਾ ਸਦਾ ਹਰ ਧਿਆਈ ਜੀਉ। ਮਾਝ ਮਹੱਲਾ ਪੰਜਵਾ। ਐਥੈ ਤੂੰ ਹੈ ਆਗੈ ਆਪੇ, ਜੀਅ ਜੰਤਰ ਸਭ ਤੇਰੇ ਥਾਪੇ। ਤੁਧ ਬਿਨ ਅਵਰ ਨਾ ਕੋਈ ਕਰਤੇ, ਮੈਂ ਧਰ ਓਟ ਤੁਮਾਰੀ ਜੀਉ। ਰਸਨਾ ਜਪ ਜਪ ਜੀਵੈ ਸੁਆਮੀ, ਪਾਰ ਬ੍ਰਹਮ ਪ੍ਰਭ ਅੰਤਰਜਾਮੀ। ਜਿਨ ਸੇਵਿਆ ਤਿਨ ਹੀ ਸੁਖ ਪਾਇਆ, ਸੋ ਜਨਮ ਨਾ ਜੂਐ ਹਾਰੀ ਜੀਉ। ਨਾਮ ਅਵਖਦ ਜਿਨ ਜਨ ਤੇਰੈ ਪਾਇਆ, ਜਨਮ ਜਨਮ ਕਾ ਰੋਗ ਗਵਾਇਆ। ਹਰ ਕੀਰਤਨ ਗਾਵਹੁ ਦਿਨ ਰਾਤੀ, ਸਫਲ ਏਹਾ ਹੈ ਕਾਰੀ ਜੀਉ। ਦ੍ਰਿਸ਼ਟ ਧਾਰ ਆਪਣਾ ਦਾਸ ਸਵਾਰਿਆ, ਘਟ ਘਟ ਅੰਤਰ ਪਾਰ ਬ੍ਰਹਮ ਨਮਸਕਾਰਿਆ। ਇਕਸ ਵਿਣ ਹੋਰ ਦੂਜਾ ਨਾਹੀ, ਬਾਬਾ ਨਾਨਕ ਇਹ ਮਤ ਸਾਰੀ ਜੀਉ।
ਇਕਸ ਵਿਣ ਹੋਰ ਦੂਜਾ ਨਾਹੀ, ਬਾਬਾ ਨਾਨਕ ਇਹ ਮਤ ਸਾਰੀ ਜੀਉ। ਮਤ ਮੰਮੇ ਤੇ ਇਉਂ ਮਾਮੂਲੀ ਜਿਹਾ ਵਜਨ ਦੇਣਾ ਤੇ ਸਾਰੀ ਬਿਲਕੁਲ ਇਉਂ ਪੋਲਾ ਜਿਹਾ ਬੋਲਣਾ, ਨਰਮ ਜਿਹਾ, ਸਾਰੀ ਨਹੀਂ ਬੋਲਣਾ। ਸਾਰੀ ਬੋਲੀਏ ਤਾਂ ਉਹਦਾ ਮਤਲਬ ਹੁੰਦਾ ਪੂਰੀ, ਸਾਰੀ ਦੀ ਸਾਰੀ, ਤੇ ਸਾਰੀ ਦਾ ਅਰਥ ਹੈ ਸ੍ਰੇਸ਼ਟ, ਉੱਤਮ। ਬਾਬਾ ਨਾਨਕ ਇਹ ਮਤ ਸਾਰੀ ਜੀਉ। ਸਾਰੀ ਦਾ ਦੂਸਰਾ ਅਰਥ ਹੈ ਬਖਸ਼ਿਸ਼ ਕੀਤੀ, ਇਹ ਮਤ ਬਖਸ਼ੀ ਹੋਈ ਹੈ। ਸਾਰੀ ਤੋਂ ਇਸੇ ਪ੍ਰਕਾਰ ਭਾਵ ਹੈ ਮਿਲਾ ਦਿੱਤੀ, ਦੇ ਦਿੱਤੀ। ਸੋ ਸਾਰੀ ਪੋਲਾ ਬੋਲਣਾ ਹੈ।
ਇਕਸ ਵਿਣ ਹੋਰ ਦੂਜਾ ਨਾਹੀ, ਬਾਬਾ ਨਾਨਕ ਇਹ ਮਤ ਸਾਰੀ ਜੀਉ।